ਆਹ ਵੀਰ ਜੀ ਵੇਖੋ, ਆਹ ਸਾਡੇ ਮੜੀਆਂ ਦੇ ਵਿੱਚ, ਪਿੰਡ ਦੀਆਂ ਦੇ ਵਿੱਚ ਆਹ ਬੰਦੇ ਸਮਾਨ ਵੇਚਣ ਡਏ ਆ। ਆਹ ਜਾਗੋ ਜੀ ਇੱਕ ਮਾਲ ਇਹ ਵੇਚਣ ਦਿਆ ਆਹ ਲਾਉਂਦੇ। ਆਹ ਵੀਰ ਮੱਖੀ ਤੋਂ ਆਏ ਆ ਕੋਈ। ਆਹ ਵੀਰ ਜੀ ਵੇਖੋ, ਆਹ ਸਾਡੇ ਮੜੀਆਂ ਦੇ ਵਿੱਚ, ਪਿੰਡ ਦੀਆਂ ਦੇ ਵਿੱਚ ਆਹ ਬੰਦੇ ਸਮਾਨ ਵੇਚਣ ਡਏ ਆ। ਆਹ ਜਾਗੋ ਜੀ ਇੱਕ ਮਾਲ ਇਹ ਵੇਚਣ ਦਿਆ ਆਹ ਲਾਉਂਦੇ। ਆਹ ਵੀਰ ਮੱਖੀ ਤੋਂ ਆਏ ਆ ਕੋਈ।
ਇੱਕ ਸਰ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਨੌਜਵਾਨ ਨਸ਼ਾ ਵੇਚ ਰਹੇ ਆ। ਸਰ, ਉਹ ਕੋਈ ਪਤਾ ਲੱਗਾ ਕਿੱਥੋਂ ਦੀ ਹੈ, ਕੋਈ ਆਇਡੈਂਟੀਫਾਈ ਹੋ ਸਕਿਆ?
ਨਹੀਂ ਯਾਰ, ਅਜੇ ਤੱਕ ਆਇਡੈਂਟੀਫਾਈ ਨਹੀਂ ਹੋਇਆ, ਬਟ ਉਹ ਕਰ ਰਹੇ ਆ ਭਈ ਕਿਹੜੇ ਪਿੰਡ ਦਾ, ਕਿਹੜੇ ਇਲਾਕੇ ਦਾ। ਉਹ ਜਿਵੇਂ ਆਇਡੈਂਟੀਫਾਈ ਹੋ ਗਿਆ, ਜੋ ਬਣਦੀ ਕਾਰਵਾਈ ਕਰਕੇ ਤੇ ਜਲਦੀ ਨਿਬੇੜਦੇ ਆ।